ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਸਪੈਸ਼ਲ ਆ, ਉਹਨਾਂ ਫਾਰਮਰਾਂ ਲਈ ਸਪੈਸ਼ਲ ਆ ਜਿਨ੍ਹਾਂ ਦੇ ਪਸ਼ੂ, ਮੱਝਾਂ, ਗਾਵਾਂ ਕਈ ਕਈ ਸਾਲਾਂ ਦੀਆਂ ਰਿਪੀਟ ਨੇ ਤੇ ਘਾਟੇ 'ਚ ਜਾ ਰਹੇ ਨੇ ਤੇ ਆਖਰ ਨੂੰ ਕੱਟਿਆਂ ਵਾਲਿਆਂ ਨੂੰ ਵੇਚਣੀਆਂ ਪੈ ਰਹੀਆਂ ਨੇ। ਬਹੁਤ ਕਈਆਂ ਵੀਰਾਂ ਦਾ ਲਾਸ ਹੋਇਆ ਵਾ ਕਿ ਰਿਪੀਟ ਕਰੀ ਜਾਂਦਾ ਪਸ਼ੂ, ਗਾਂ ਜਾਂ ਮੱਝ ਦੁੱਧੋਂ ਹਟ ਜਾਂਦੀ ਹੈ ਇੱਕ ਦਿਨ, ਤੇ ਜਿਹਦੇ ਕਾਰਨ ਕਈ ਵੀਰਾਂ ਦੀ ਨੌਬਤ ਆ ਜਾਂਦੀ ਕਿ ਉਹਨਾਂ ਨੂੰ ਕੰਮ ਛੱਡਣਾ ਪੈਂਦਾ। ਇਹੋ ਜਿਹੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ। ਵੀਰ ਦਾ ਫਾਰਮ ਆ ਜੀ ਛੋਟਾ ਜਿਹਾ, ਪਿੰਡ ਢਿੱਲਵਾਂ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਭਗਤੇ ਤੋਂ 6-7 ਕਿਲੋਮੀਟਰ ਦੂਰ ਰਹਿ ਜਾਂਦਾ ਜੀ ਪਿੰਡ। ਬਾਈ ਦਾ ਛੋਟਾ ਜਿਹਾ ਫਾਰਮ ਆ। ਬਾਈ ਦੀਆਂ ਕਈ ਗਾਵਾਂ ਰਿਪੀਟ ਹੋ ਗਈਆਂ ਸੀਗੀਆਂ, ਵਿੱਚੋਂ ਕੁਛ ਕੁ ਗਾਈਆਂ ਤਾਂ ਇੱਦਾਂ ਦੀਆਂ ਸੀ ਜਿਨ੍ਹਾਂ ਨੂੰ 3-3, 4-4 ਸਾਲ ਹੋ ਗਏ ਸੀਗੇ ਤੇ ਜਮਾਂ ਨਹੀਂ ਗੱਭਣ ਹੋਈਆਂ। AI ਕਰਾ ਕਰਾ ਥੱਕ ਗਿਆ ਜੀ, ਬਹੁਤ ਖਰਚਾ ਵੀ ਹੋ ਗਿਆ ਤੇ ਦੁੱਧ ਵੀ ਘਟ ਗਈ। ਫਿਰ ਡਾਕਟਰ ਸਾਹਿਬ ਨਾਲ ਮੁਲਾਕਾਤ ਹੋਈ ਜੀ ਇਹਨਾਂ ਦੀ, ਡਾਕਟਰ ਸਾਹਿਬ ਨੇ ਦਵਾਈ ਦਿੱਤੀ ਤੇ ਅੱਜ 14 ਦੀਆਂ 14 ਗਾਈਆਂ ਨੇ ਕਨਸੀਵ ਕੀਤਾ ਜੀ, ਚੈੱਕ ਪਾਸ ਹੋ ਗਈਆਂ। ਜਿਹੜੀ ਪ੍ਰੋਪਰ ਡਿਟੇਲ ਆ ਉਹ ਬਾਈ ਤੋਂ ਲੈ ਦੂੰਗਾ ਬਈ ਕਿੰਨਾ ਕੁ ਬਾਈ ਦਾ ਖਰਚਾ ਆਇਆਗਾ, ਕਿੰਨੇ ਟਾਈਮ ਦੀ ਦਵਾਈ ਲਈ ਸੀਗੀ, ਕੀ ਕੁਛ ਸੀਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜੀ ਸੇਵਕ ਸਿੰਘ ਜੀ, ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 82830 55546।
ਠੀਕ ਆ ਬਾਈ, ਇਹ ਫਾਰਮ ਕਦੋਂ ਦਾ ਸ਼ੁਰੂ ਕੀਤਾ ਜੀ?
ਫਾਰਮ ਆਪਾਂ ਨੂੰ 3 ਸਾਲ ਹੋ ਗਏ ਜੀ ਸ਼ੁਰੂ ਕਰੇ ਨੂੰ।
3 ਸਾਲ। ਕਿੰਨੀਆਂ ਗਾਈਆਂ ਤੋਂ ਸ਼ੁਰੂ ਕੀਤਾ ਸੀ?
ਗਾਈਆਂ ਮੈਂ ਤਿੰਨ ਤੋਂ ਸਟਾਰਟ ਕਰਿਆ ਸੀਗਾ ਜੀ।
ਤੇ ਅੱਜ ਦੁੱਧ ਵਾਲੇ ਨਗ ਕਿੰਨੇ ਆ ਜੀ?
ਦੁੱਧ ਵਾਲੇ ਆਪਣੇ ਕੋਲੇ 10 ਨਗ ਆ ਜੀ।
ਬਾਕੀ ਬੱਚੇ ਹੋ ਗਏ?
ਹਾਂਜੀ, ਬਾਕੀ ਹੀ ਖਰਾਬ ਨੇ।
ਠੀਕ ਆ ਜੀ। ਤੇ ਬਾਈ ਆਪਣੀਆਂ ਕਿੰਨੀਆਂ ਗਾਈਆਂ ਰਿਪੀਟਰ ਸੀਗੀਆਂ ਮੇਨ ਜੀ?
ਆਪਣੇ ਤਿੰਨ ਗਾਵਾਂ ਰਿਪੀਟਰ ਸੀਗੀਆਂ ਜੀ ਮੇਨ, ਜਿਹੜੀਆਂ ਜਮਾਂ ਸ਼ੁਰੂ ਤੋਂ ਲਈਆਂ ਨੇ ਉਦੋਂ, ਕਿਉਂਕਿ ਨੌਲੇਜ ਨਹੀਂ ਸੀ ਆਪਾਂ ਨੂੰ।
ਠੀਕ ਆ ਜੀ।
ਉਦੋਂ ਰਿਪੀਟਰ ਹੋ ਗਈਆਂ ਗਾਈਆਂ ਜੀ।
ਉਹ ਕਿੰਨੇ ਸਾਲ ਹੋ ਗਏ ਸੀ ਉਹਨਾਂ ਨੂੰ?
ਉਹਨੂੰ ਸ਼ੁਰੂ ਤੋਂ ਹੀ ਬਸ 3 ਸਾਲ ਹੋ ਗਏ ਜੀ ਸਟਾਰਟ ਕਰਿਆ ਸੀ ਕੰਮ।
ਯਾਨੀ ਸਟਾਰਟ ਕੀਤਾ ਉਦੋਂ ਦੀਆਂ ਹੀ ਸੂਈਆਂ ਸੀ?
ਹਾਂਜੀ, ਉਦੋਂ ਹਾਂਜੀ।
ਉਸ ਤੋਂ ਬਾਅਦ ਸੂਈਆਂ ਹੀ ਨਹੀਂ?
ਸੂਈਆਂ ਨਹੀਂ, ਹਾਂਜੀ।
ਤੇ ਫਿਰ ਬਾਈ ਦਿਲ ਜਾ ਦੁਖਿਆ ਬਾਈ, ਇੰਨੀ ਮਿਹਨਤ ਕੀਤੀ ਆ, ਆਪਾਂ ਬਰੀਡ ਤੇ ਕੰਮ ਕਰਨਾ ਸੀਗਾ ਤੇ ਉਹ ਰਿਪੀਟ ਨਹੀਂ ਹੋ ਰਹੀਆਂ, ਦੁੱਧ ਵੀ ਫਿਰ ਘਟ ਗਈਆਂ ਹੋਣਗੀਆਂ?
ਹਾਂਜੀ, ਜਮਾਂ ਹੀ, ਜਮਾਂ ਹੀ। ਦੁੱਧ ਤਾਂ ਫਿਰ ਜਮਾਂ ਹੀ ਲਾਸ ਸੀਗਾ ਜੀ।
ਲਾਸ।
ਵਨ ਤੋਂ ਡਰਾਈ ਸੀਗੀਆਂ, ਵਨ ਤੋਂ।
ਡਰਾਈ ਵਾਲੇ ਪਾਸੇ ਨੂੰ ਜਾ ਵੜੀਆਂ ਸੀ।
ਹਾਂਜੀ, ਡਰਾਈ ਵਾਲੇ ਪਾਸੇ।
ਠੀਕ ਹੈ ਜੀ, ਫਿਰ ਕਿਤੇ ਨਾ ਕਿਤੇ ਲੱਗਿਆ ਬਈ ਨਹੀਂ ਯਾਰ ਇਹ ਘਾਟੇ ਦਾ ਸੌਦਾ ਕਿਤੇ ਨਾ ਕਿਤੇ।
ਹਾਂਜੀ, ਹਾਂਜੀ। ਪਹਿਲਾਂ ਭਾਈ ਆਪਾਂ ਸਬਜ਼ੀ ਦਾ ਕੰਮ ਕਰਦੇ ਸੀ, ਫਿਰ ਐਂ ਸੋਚਿਆ ਵੀ ਪੰਗਾ ਹੀ ਲੈ ਲਿਆ ਫਾਰਮ ਕਰਕੇ।
ਸਹੀ ਗੱਲ ਹੈ ਜੀ।
ਵੀ ਸਬਜ਼ੀ ਦਾ ਕੰਮ ਹੀ ਸਹੀ ਸੀ।
ਦਿਲ ਦੁਖੀ ਹੁੰਦਾ ਬਈ, ਕਿਉਂਕਿ ਆਪਣੀ ਇਹ ਚੀਜ਼ ਮਿਹਨਤ ਬਹੁਤ ਜ਼ਿਆਦਾ ਭਾਲਦੀ।
ਹਾਂਜੀ, ਬਹੁਤ ਜ਼ਿਆਦਾ।
ਠੀਕ ਹੈ ਜੀ। ਤੇ ਜਦੋਂ ਮਿਹਨਤ ਦਾ ਫਲ ਨਹੀਂ ਮਿਲਦਾ ਤੇ ਫਿਰ ਬੰਦੇ ਦਾ ਦਿਲ ਜ਼ਰੂਰ ਕਿ ਹਰੇਕ ਬੰਦੇ ਦਾ ਦਿਲ ਦੁਖੀ ਹੁੰਦਾ, ਕੰਮ ਜੋ ਜਿਹੜਾ ਮਰਜ਼ੀ ਹੋਵੇ।
ਹਾਂਜੀ, ਹਾਂਜੀ।
ਫਿਰ ਤੁਹਾਨੂੰ ਡਾਕਟਰ ਸਾਹਿਬ ਦਾ ਨੰਬਰ ਕਿੱਥੋਂ ਮਿਲਿਆ ਜੀ?
ਡਾਕਟਰ ਸਾਹਿਬ ਦਾ ਨੰਬਰ ਇਹ ਤੋਂ ਬਾਈ ਦਾ ਚੈਨਲ ਆ ਜੀ ਡਾਕਟਰ ਦਾ ਬਣਿਆ ਵਾ, ਉਸ ਥਰੂ ਦੇਖ ਕੇ ਚੈਨਲ, ਉਸ ਤੋਂ ਬਾਅਦ ਮੈਡੀਸਨ ਲਈ ਡਾਕਟਰ ਤੋਂ।
ਠੀਕ ਹੈ ਜੀ। ਠੀਕ ਹੈ। ਪਹਿਲਾਂ ਸਟਾਰਟਿੰਗ 'ਚ ਕਿੰਨੀਆਂ ਗਾਈਆਂ ਦੀ ਮੈਡੀਸਨ?
ਸਟਾਰਟਿੰਗ 'ਚ ਇੱਕ ਗਾਂ ਦੀ ਦਵਾਈ ਲਈ ਸੀਗੀ।
ਇੱਕ ਗਾਂ ਦੀ ਲਈ ਸੀਗੀ। ਤੇ ਬਈ ਖਰਚਾ ਬਈ ਇੱਕ ਗਾਂ ਤੇ ਕਿੰਨਾ ਕੁ ਹੋ ਗਿਆ?
ਖਰਚਾ ਬਈ ਇੱਕ ਗਾਂ ਦਾ ਬਸ ਫੀਡ ਦੇ ਗੱਟੇ ਬਰਾਬਰ ਹੀ ਹੁੰਦਾ ਜੀ, ਮੰਨ ਕੇ ਚੱਲੋ ਫੀਡ ਦਾ ਗੱਟਾ ਲੈ ਲਿਆ, ਜਿਹੀ ਦਵਾਈ ਲੈ ਲਈ।
ਠੀਕ ਆ ਜੀ। ਜੀ ਜੀ, ਦਵਾਈ ਲੈ ਲਈ।
ਹਾਂਜੀ।
ਤੇ ਫਿਰ ਕੀ ਰਿਜ਼ਲਟ ਮਿਲਿਆ ਪਹਿਲੀ ਗਾਂ ਦਾ?
ਰਿਜ਼ਲਟ 100% ਜੀ। ਹਾਂਜੀ, 100% ਰਿਜ਼ਲਟ ਮਿਲਿਆ ਜੀ।
100%। ਪਹਿਲੇ ਟੀਕੇ ਤੇ ਗੱਭਣ।
ਪਹਿਲੇ ਟੀਕੇ ਤੇ ਕਨਸੀਵ ਹੋ ਗਿਆ ਜੀ।
ਉਦੋਂ ਬਾਅਦ ਕਿੰਨੀਆਂ ਗਾਈਆਂ ਦੀ ਦਵਾਈ ਲਈ?
ਉਸ ਤੋਂ ਬਾਅਦ ਮੈਂ ਦੋ ਗਾਵਾਂ ਦੀ ਦਵਾਈ ਲਈ ਸੀ ਜੀ, ਉਹ ਵੀ ਜਮਾਂ ਰਿਪੀਟਰ ਸੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਵੀ ਆਪਣੀਆਂ ਕਨਸੀਵ ਹੋ ਗਿਆ ਸੀ।
ਠੀਕ ਆ, ਉਸ ਤੋਂ ਬਾਅਦ ਜੀ?
ਹਾਂਜੀ, ਉਸ ਤੋਂ ਬਾਅਦ ਮੈਂ 14 ਗਾਈਆਂ ਦੀ ਦਵਾਈ ਲਈ ਬਾਈ ਤੋਂ, ਉਹ ਜਾਣੀ ਕਿ ਸਹੀ ਸੀ, ਕੋਈ ਉਹਨਾਂ ਨੂੰ ਰਿਪੀਟਰ ਦੀ ਪ੍ਰੋਬਲਮ ਨਹੀਂ ਸੀ।
ਠੀਕ ਹੈ ਜੀ। ਅੱਛਾ,
ਕਿਉਂਕਿ ਆਪਾਂ ਟੀਕੇ ਚੰਗੇ ਲਾਉਣੇ ਸੀ ਵੀ ਰਿਪੀਟ ਨਾ ਮਾਰਨ।
ਰਿਪੀਟ ਨਾ ਮਾਰਨ, ਕਿਉਂਕਿ ਬਈ ਸੀਮਨ ਬਹੁਤ ਮਹਿੰਗੇ ਹੁੰਦੇ ਆ।
ਹਾਂਜੀ ਹਾਂਜੀ, ਸੀਮਨ ਮਹਿੰਗਾ ਸੀ, ਜਾਣੀ ਸੈਕਸ਼ਨ ਸੀਮਨ ਲਾਏ ਆ ਜੀ, ਵੀ ਰਿਪੀਟ ਨਾ ਮਾਰਨ, ਤੇ ਆਪਾਂ ਤਾਂ ਕਰਕੇ ਡਾਕਟਰ ਨੂੰ ਦਵਾਈ ਲਈ ਸੀ।
ਠੀਕ ਹੈ। ਠੀਕ ਹੈ ਜੀ। ਠੀਕ ਆ।
ਸਾਰੀਆਂ ਪਹਿਲੀ ਏਐਨ ਤੇ ਕਨਸੀਵ ਹੋਈਆਂ ਜੀ।
ਪਹਿਲੀ ਆਇਆ ਜੀ।
ਹਾਂਜੀ
ਫਿਰ ਤਾਂ ਪਹਿਲਾਂ ਤਾਂ ਜੀ ਤੁਹਾਨੂੰ ਵਧਾਈਆਂ ਬਹੁਤ ਬਹੁਤ, ਸਾਰੀਆਂ ਆਪਣੀਆਂ ਗਾਵਾਂ ਕਨਸੀਵ ਹੋ ਗਈਆਂ ਤੇ ਫਿਰ ਹੌਸਲਾ ਜਿਹਾ ਮਿਲਿਆ ਬਈ ਦਿਲ ਨੂੰ।
ਹਾਂਜੀ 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 ਹਾਂਜੀ, ਹੁਣ ਹੌਸਲਾ ਪੂਰਾ ਜੀ ਵੀ ਹੁਣ ਆਪਾਂ ਇੱਕ ਤਾਂ ਨੌਲੇਜ ਆ ਗਈ, ਇੱਕ ਡਾਕਟਰ ਸਾਹਿਬ ਦਾ ਨੰਬਰ ਆ ਗਿਆ ਜੀ, ਆਪਣਾ ਮੁਲਾਕਾਤ ਹੋ ਗਈ, ਪੂਰੀ ਰਿਲੇਸ਼ਨਸ਼ਿਪ ਬਣ ਗਈ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਹੁਣ ਆਪਾਂ ਇੰਨਾ ਦਿਲ ਨੂੰ ਕਹਿ ਸਕਦੇ ਹਾਂ ਵੀ ਰਿਪੀਟ ਨਹੀਂ ਹੋਣਗੇ ਪਸ਼ੂ ਆਪਾਂ।
ਠੀਕ ਹੈ ਜੀ।
ਹਾਂਜੀ
ਹੁਣ ਆਪਾਂ ਤੁਹਾਨੂੰ ਡਾਕਟਰ ਸਾਹਿਬ ਨਾਲ ਗੱਲ ਕਰਾਉਂਦੇ, ਮੈਂ ਲੈ ਲਓ ਜੀ। ਡਾਕਟਰ ਅਮਰੀਕ ਧਾਲੀਵਾਲ, ਆਪਣੇ ਚੈਨਲ ਤੇ ਵੀਡੀਓ ਵੀ ਕਈ ਅਪਲੋਡ ਨੇ। ਅੱਜ ਕੱਲ ਜਿਹੜਾ ਡਾਕਟਰ ਸਾਹਿਬ ਦਾ ਨਾਂ ਚੱਲਦਾ, ਰਿਪੀਟਰਾਂ ਦੇ ਸਪੈਸ਼ਲਿਸਟ ਕਹਿ ਸਕਦੇ ਹਾਂ ਆਪਾਂ ਉਹਨੂੰ। ਕੰਮ ਡਾਕਟਰ ਸਾਹਿਬ ਸਾਰਾ ਹੀ ਇਲਾਜ ਕਰਦੇ ਆ ਹਰੇਕ ਪ੍ਰਕਾਰ ਦਾ, ਪਰ ਜਿਹੜਾ ਸਪੈਸ਼ਲ ਕੰਮ ਆ ਉਹ ਰਿਪੀਟਰਾਂ ਦਾ।
ਵਧੀਆ ਜੀ।
ਉਹਨਾਂ ਨਾਲ ਮੁਲਾਕਾਤ ਕਰਾਉਂਦੇ ਆ ਆਪਾਂ, ਗੱਲਬਾਤ ਕਰਾਉਂਦੇ ਆ ਤੇ ਪ੍ਰੋਪਰ ਨੰਬਰ ਤੇ ਐਡਰੈਸ ਦੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੋ ਆਪਣੇ ਵੀਡੀਓ ਦੇਖ ਰਹੇ ਆ, ਜੋ ਨਾਲ ਆਪਣੇ ਜੁੜ ਰਹੇ ਆ।
ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ, ਤੁਸੀਂ ਸਮਾਂ ਦਿੱਤਾ ਜੀ ਸਾਨੂੰ।
ਹਾਂਜੀ
ਠੀਕ ਆ, ਕਿਉਂਕਿ ਬਈ ਮੈਨੂੰ ਵੀ ਕਈ ਵੀਰਾਂ ਦੇ ਫੋਨ ਵੀ ਆਉਂਦੇ ਸੀ, ਮੈਸੇਜ ਵੀ ਆਉਂਦੇ ਸੀਗੇ ਬਈ ਚਲੋ ਆਪਾਂ ਵਪਾਰ ਦਾ ਕੰਮ ਦੀਆਂ ਜ਼ਿਆਦਾ ਮੈਂ ਵੀਡੀਓ ਅਪਲੋਡ ਕਰਦਾ ਸੀ, ਉਹ ਤਾਂ ਚੱਲੀ ਜਾਂਦਾ, ਪਰ ਕਿਤੇ ਨਾ ਕਿਤੇ ਇਹ ਕੰਮ ਲੋਸ 'ਚ ਜਾ ਰਿਹਾ ਰਿਪੀਟ ਕਰਨ,
ਹਾਂਜੀ। ਅੱਜ ਕੱਲ੍ਹ ਸਭ ਤੋਂ ਵੱਡੀ ਮੇਨ ਪ੍ਰੋਬਲਮ ਹੈ ਹੀ ਰਿਪੀਟਰ ਦੀ ਹੈ।
ਰਿਪੀਟ ਕਰਨਾ।
ਹਾਂਜੀ
ਬਈ ਤੁਸੀਂ ਕੋਈ ਇਹੋ ਜਿਹੀ ਵੀਡੀਓ ਲੈ ਕੇ ਆਏ ਜਿਨ੍ਹਾਂ ਤੋਂ ਆਪਾਂ ਨੂੰ ਮੋਟੀਵੇਸ਼ਨ ਮਿਲੇ, ਕੋਈ ਮੈਡੀਸਨ ਲੈ ਕੇ ਆਓ। ਤਾਂ ਮੈਂ ਵੀ ਉਸ ਚੀਜ਼ ਤੇ ਸਰਚ ਕਰ ਰਿਹਾ ਸੀ। ਆਪਣੇ ਚੈਨਲ ਤੇ ਤੁਹਾਡੀਆਂ ਪਹਿਲਾਂ ਵੀ ਆਪਾਂ ਵੀਡੀਓ ਅਪਲੋਡ ਕੀਤੀਆਂ ਗਈਆਂ, ਰਿਜ਼ਲਟ ਮਿਲਿਆ।
ਹਾਂਜੀ,
ਇੱਕ ਮੈਂ ਹੋਰ ਚੀਜ਼ ਦੱਸਣਾ ਜਾ ਰਿਹਾ, ਪਹਿਲਾਂ ਮੈਂ ਖੁਦ ਇਹ ਚੀਜ਼ ਦੀ ਪੜਤਾਲ ਕੀਤੀ, ਕਿਉਂਕਿ ਵੀਡੀਓ ਮੈਂ ਬਣਾਉਣੀ ਆ, ਲੱਖਾਂ ਲੋਕਾਂ ਨੇ ਵੇਖਣੀ ਆ। ਠੀਕ ਹੈ ਜੀ। ਜਿੰਨੀਆਂ ਕੁ ਬਾਈਆਂ ਦੀਆਂ ਮੈਂ ਵੀਡੀਓ ਕਵਰ ਕੀਤੀਆਂ, ਆਪਾਂ ਐਡਰੈਸ ਉਹਦਾ ਪ੍ਰੋਪਰ ਲੈ ਕੇ ਦਿੱਤਾ। ਇਸ ਕਾਰਨ ਲੱਗੇ ਕਿਉਂਕਿ ਨਵਾਂ ਬੰਦਾ ਜੁੜਦਾ, ਉਹ ਡਾਇਰੈਕਟ ਮਾਲਕ ਨੂੰ ਫੋਨ ਕਰੇ, ਡਾਕਟਰ ਸਾਹਿਬ ਨੂੰ ਤਾਂ ਫੋਨ ਕਰਨਾ ਹੀ ਕਰਨਾ, ਮਾਲਕ ਨੂੰ ਫੋਨ ਲੱਗੇ ਆਪ, ਕਿਉਂਕਿ ਪੰਜਾਬੀ 'ਚ ਕਹਿੰਦੇ ਹੁੰਦੇ 5 ਰੁਪਏ ਕਮਾਉਣੇ ਬਹੁਤ ਔਖੇ ਆ, ਜੇ ਕਿਸੇ ਦਾ ਨੁਕਸਾਨ ਆਪਾਂ ਕਰਾਂਗੇ ਤਾਂ ਕੋਈ ਬਹਾਦਰੀ ਵਾਲੀ ਗੱਲ ਨਹੀਂ।
ਬਿਲਕੁਲ ਜੀ। ਪੁੱਛ ਸਕਦਾ ਜੀ ਬੰਦਾ। ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ। ਪਹਿਲਾਂ ਤਾਂ ਜੀ ਆਪਦਾ ਨਾਮ ਐਡਰੈਸ ਦੱਸ ਦਿਓ।
ਮੇਰਾ ਨਾਮ ਡਾਕਟਰ ਅਮਰੀਕ ਧਾਲੀਵਾਲ, ਰੌਕੇ ਕਲਾਂ ਜੀ।
ਹਾਂਜੀ।
ਮੇਰਾ YouTube ਤੇ, Facebook ਤੇ, Instagram ਤੇ ਵੀ ਆ, ਡਾਕਟਰ ਅਮਰੀਕ ਧਾਲੀਵਾਲ ਦੇ ਨਾਂ ਦੀ ਚੈਨਲ ਆ ਤੇ Facebook, Instagram ਤੇ ਪੇਜ।
ਠੀਕ ਹੈ ਜੀ। ਠੀਕ ਆ ਬਾਈ। ਤੇ ਉਹਦੇ ਤੇ ਠੀਕ ਆ ਜੀ।
ਹਾਂਜੀ, ਡਾਕਟਰ ਅਮਰੀਕ ਧਾਲੀਵਾਲ ਦੇ ਨਾਂ ਤੇ
ਤੇ ਉਹ ਤੇ ਬਈ ਵੀਡੀਓ ਫਿਰ ਆਪਾਂ ਜਿਹੜਿਆਂ ਦਾ ਇਲਾਜ ਕੀਤਾ ਉਹੀ ਅਪਲੋਡ ਕਰਦੇ ਆ।
ਡੇਲੀ ਦੀ ਡੇਲੀ ਵੀਡੀਓ ਅਪਲੋਡ ਕਰਦੇ ਰਹਿੰਦੇ ਆ।
ਹਾਂਜੀ।
ਜਿੰਨਾ ਵੀ ਪਸ਼ੂ ਰਿਪੀਟਰ ਆ ਜਿਹੜਾ, ਮਤਲਬ ਆਪਣੇ ਲੋਕਲ ਮੋਗਾ ਜ਼ਿਲ੍ਹਾ ਜਾਂ ਬਾਕੀ ਸਾਰੇ ਜ਼ਿਲ੍ਹੇ, ਜਿੰਨੇ ਵੀ ਆਪਣੇ ਜ਼ਿਲ੍ਹੇ ਆ, ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੈਡੀਸਨ ਆਪਣੀ ਕੋਰੀਅਰ ਹੁੰਦੀ ਆ।
ਠੀਕ ਆ। ਠੀਕ ਹਾਂਜੀ। ਹਾਂਜੀ। ਹਾਂਜੀ।
ਰਾਜਸਥਾਨ, ਹਰਿਆਣੇ ਤੱਕ ਮੈਡੀਸਨ ਕੋਰੀਅਰ ਹੁੰਦੀ ਆ।
ਠੀਕ ਆ।
ਤੇ ਜਿੰਨੇ ਵੀ ਰਿਪੀਟਰ ਪਸ਼ੂ ਆਪਾਂ ਕੇਸ ਹੈਂਡਲ ਕੀਤੇ ਆ, ਉਹਨਾਂ ਦੀ ਵੀਡੀਓ ਕਰਦੇ ਆ ਤੇ ਨਾਲ ਮਸਟੈਟਸ ਵਾਲੀ, ਜੇ ਕਿਸੇ ਦਾ ਕੋਈ ਲੇਵਾ ਖਰਾਬ ਆ ਪਸ਼ੂ ਦਾ, ਉਹ ਕੇਸ ਹੈਂਡਲ ਕਰਦੇ ਆ, ਉਹਦੀ ਵੀਡੀਓ ਅਪਲੋਡ ਕਰਦੇ ਆ। ਹੋਰ ਵੱਖਰੀ ਵੀਡੀਓ ਨਹੀਂ ਹੁੰਦੀ।
ਹਾਂ, ਜਾਣੀ ਪਸ਼ੂਆਂ ਰਿਲੇਟਡ ਹੀ ਹੁੰਦੀ ਆ ਵੀਡੀਓ।
ਹਾਂਜੀ।
ਠੀਕ ਆ ਬਾਈ। ਡਾਕਟਰ ਸਾਹਿਬ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ 'ਚ ਇਹ ਆਏ ਨੂੰ, ਡਾਕਟਰੀ ਲਾਈਨ 'ਚ?
ਗੁਰੂ ਸਾਹਿਬ ਦੀ ਕਿਰਪਾ ਨਾਲ ਜੀ 15 ਸਾਲ ਹੋ ਗਏ।
15 ਸਾਲ ਹੋ ਗਏ।
ਹਾਂਜੀ।
ਤੇ ਬਾਬੇ ਨਾਨਕ ਨੇ ਮਿਹਰ ਕੀਤੀ, ਵਧੀਆ ਕੰਮ ਚੱਲੀ ਜਾਂਦਾ ਜੀ।
ਹਾਂਜੀ, ਬਹੁਤ ਗੁਰੂ ਸਾਹਿਬ ਦੀ ਕਿਰਪਾ, ਆਪਾਂ ਮਿਹਨਤ ਕਰਦੇ ਹਾਂ, ਫਲ ਗੁਰੂ ਸਾਹਿਬ ਨੇ ਦੇਣਾ।
ਠੀਕ ਆ।
ਵਾਹਿਗੁਰੂ ਕਿਰਪਾ ਕਰਦਾ, ਜਦੋਂ ਆਪਾਂ ਤਨੋਂ ਮਨੋਂ ਮਿਹਨਤ ਕਰਦੇ ਹਾਂ ਤਾਂ ਵਾਹਿਗੁਰੂ ਫਲ ਜ਼ਰੂਰ ਦਿੰਦਾ।
ਠੀਕ ਆ ਜੀ।
ਇਹ ਭਤੀਜਾ ਹੀ ਮੇਰੇ ਨਾਲ ਹੀ ਹੁੰਦਾ ਕੰਮ ਤੇ।
ਇਹ ਨਾਲ ਹੀ ਹੁੰਦਾ।
ਹਾਂਜੀ।
ਇਹ ਕੰਮ ਸਿੱਖਦੇ ਆ ਜੀ ਫਿਰ ਨਾਲ?
ਹਾਂਜੀ, ਕੰਮ ਜਾਣਦਾ ਪ੍ਰੋਪਰ ਜੀ।
ਜਾਣਦਾ ਜੀ, ਜਾਣੀ ਹੈਲਪਰ ਦੇ ਤੌਰ ਤੇ, ਕਿਉਂਕਿ ਬਈ ਕਾਲਾਂ ਹੀ ਬਹੁਤ ਆ ਜਾਂਦੀਆਂ ਹੋਣਗੀਆਂ, ਉਹ ਅਟੈਂਡ ਵੀ ਕਰਨੀਆਂ ਹੁੰਦੀਆਂ।
ਹਾਂਜੀ। ਹਾਂਜੀ, ਫੋਨ ਬਹੁਤ ਡੇਲੀ ਦੇ ਬਹੁਤ ਫੋਨ ਆ ਜਾਂਦੇ।
ਠੀਕ ਆ ਬਾਈ। ਤੇ ਫਿਰ ਆਪਾਂ ਜਿਹੜਾ ਰਿਪੀਟਰਾਂ ਦਾ ਇਲਾਜ ਸਾਰੇ ਪਸ਼ੂਆਂ ਦਾ ਕਰਦੇ ਕਿ ਜਾਂ ਗਾਈਆਂ ਦਾ ਜਾਂ ਕੱਲੀਆਂ ਮੱਝਾਂ ਦਾ ਹੀ ਕਰਦੇ ਆ?
ਨਹੀਂ, ਮੱਝਾਂ, ਗਾਵਾਂ, ਘੋੜੀਆਂ ਆਪਾਂ ਗੱਭਣ ਕੀਤੀਆਂ ਜੀ।
ਅੱਛਾ ਜੀ,
ਘੋੜੀਆਂ 3-3 4-4 ਸਾਲ ਤੋਂ ਜਿਹੜੀਆਂ ਵਿਚਰੀਆਂ, ਉਹ ਗੱਭਣ ਕੀਤੀਆਂ। ਘੋੜੀਆਂ ਦੀ ਵੀਡੀਓ ਵੀ ਆਪਾਂ ਅਪਲੋਡ ਕਰਾਂਗੇ ਜੀ।
ਠੀਕ ਆ ਜੀ, ਚਲੋ ਸਮੇਂ ਨੂੰ ਆ ਜੂਗੀ।
ਹਾਂਜੀ। ਹਾਂਜੀ।
ਤੇ ਜਿਹੜੀਆਂ ਬਈ ਅਦਰ ਸਟੇਟ 'ਚ ਤੁਸੀਂ ਮੈਡੀਸਨ ਭੇਜਦੇ ਹੋ ਕੋਰੀਅਰ ਰਾਹੀਂ, ਠੀਕ ਆ ਜੀ, ਤੇ ਉਹਦਾ ਕੋਈ ਆਪਾਂ ਨੂੰ ਜਿਹੜਾ ਉਹਨਾਂ ਦਾ ਰਿਜ਼ਲਟ ਮਿਲਿਆ, ਉਹਦਾ ਕੋਈ ਪ੍ਰੂਫ ਜੀ?
ਹਾਂਜੀ। ਰਿਜ਼ਲਟ 100% ਮਿਲਿਆ। ਬਾਕੀ ਜੋ ਕਸਟਮਰਾਂ ਨੇ ਵੀਡੀਓ ਬਣਾ ਕੇ ਘੱਲੀ ਆ, ਉਹ ਆਪਾਂ ਆਪਣੇ ਚੈਨਲ ਤੇ YouTube ਤੇ ਪਾਈ ਵੀ ਆ, ਤੇ ਬਾਕੀ ਉਹਨਾਂ ਦੀ ਆਪਾਂ ਨੂੰ ਕਾਲ ਵੀ ਆ ਰਹੀ, ਡਾਕਟਰ ਸਾਹਿਬ ਤੁਸੀਂ ਖੁਦ ਆ ਕੇ ਵੀਡੀਓ ਬਣਾ ਕੇ ਲੈ ਕੇ ਜਾਓ, ਨਾਲੇ ਤੁਹਾਡਾ ਇੱਥੇ ਸਨਮਾਨਿਤ ਕਰਨਾ ਵੀ ਸਾਡੇ ਕੋਲੇ ਪਹੁੰਚੋ।
ਹਾਂਜੀ। ਹਾਂਜੀ। ਠੀਕ ਆ। ਠੀਕ ਆ। ਠੀਕ ਹੈ। ਠੀਕ ਆ।
ਬਸ ਸਮਾਂ ਨਹੀਂ ਨਿਕਲਦਾ ਉੱਧਰ ਜਾਣ ਦਾ, ਜਦੋਂ ਕਿਤੇ ਸਮਾਂ ਨਿਕਲਿਆ ਤੁਸੀਂ ਵੀ ਟਾਈਮ ਕੱਢਿਓ, ਆਪਾਂ ਉੱਧਰੋਂ ਵੀਡੀਓ ਬਣਾ ਕੇ ਲੈ ਕੇ ਆਵਾਂਗੇ।
ਠੀਕ ਆ। ਠੀਕ ਹੈ। ਠੀਕ ਹੈ।
ਉਨੀ ਦੇਰ ਜੇ ਕਿਸੇ ਬੰਦੇ ਨੇ ਪ੍ਰੂਫ ਦੇਖਣਾ ਤੇ ਆਪਣੇ YouTube ਤੇ ਕਸਟਮਰਾਂ ਦੀ ਜੋ ਖੁਦ ਆਪ ਵੀਡੀਓ ਬਣਾਈ ਆ, ਬਣਾ ਕੇ ਆਪਾਂ ਨੂੰ ਘੱਲੀ ਆ, ਉਹ ਆਪਾਂ ਆਪਣੇ ਚੈਨਲ ਤੇ ਪਾਈ ਆ।
ਸਹੀ ਗੱਲ ਆ ਡਾਕਟਰ ਸਾਹਿਬ, ਆਪਾਂ ਜ਼ਰੂਰ ਸਮਾਂ ਕੱਢਾਂਗੇ।
ਹੁਣ ਬਾਈ ਸੇਵਕ ਦੇ ਘਰੇ ਆਪਣੇ ਤੋਂ ਬਾਈ ਨੇ 14 ਪਸ਼ੂਆਂ ਦੀ ਮੈਡੀਸਨ ਲਈ, ਗੁਰੂ ਸਾਹਿਬ ਦੀ ਕਿਰਪਾ ਨਾਲ 14 ਦੇ 14 ਪਸ਼ੂ ਪਹਿਲੀ ਏਜ ਤੇ ਸੈਕਸਡ ਸੀਮਨ ਨਾਲ ਕਨਸੀਵ ਹੋਏ ਆ।
ਹਾਂਜੀ। ਇੱਕ
ਤੇ ਜਿਹੜੇ 3-4 ਪਸ਼ੂ ਰਿਪੀਟਰ ਸੀ, ਉਹ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਬਾਈ ਦੇ ਪਸ਼ੂ ਪਹਿਲੀ ਏਜ ਤੇ ਗੱਭਣ ਹੋਏ ਆ।
ਹਾਂਜੀ, ਠੀਕ ਹੈ ਜੀ।
ਪਹਿਲਾਂ ਸਭ ਤੋਂ ਪਹਿਲਾਂ ਬਾਈ ਨੂੰ ਵਧਾਈਆਂ ਬਹੁਤ ਬਹੁਤ।
ਸਹੀ ਗੱਲ ਹੈ ਜੀ।
ਬਾਈ ਮੇਰੇ ਨਾਲ ਇੱਕ ਗਾਂ ਤੋਂ ਜੁੜਿਆ ਸੀ ਮੇਰੇ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਡਾਕਟਰ ਸਾਹਿਬ ਹੋਰ ਗੱਭਣ ਵਾਲੇ ਸਿਸਟਮ ਤੋਂ ਲੈ ਕੇ ਬਈ ਆਪਾਂ ਸੀਮਨ ਲਵਾਉਂਦੇ ਆ, ਠੀਕ ਆ ਜੀ, ਹੁਣ ਬਾਈ ਦਾ ਫਾਰਮ ਦਾ ਕੰਮ ਆ ਜਾਂ ਨਾਰਮਲ ਆ, ਕਈ ਵਾਰ ਆਪਾਂ ਨੂੰ ਚੰਗਾ ਸੀਮਨ ਹੀ ਨਹੀਂ ਮਿਲਦਾ, ਆਪਾਂ ਤੁਹਾਤੋਂ ਦਵਾਈ ਲੈ ਲਈ, ਖਰਚਾ ਕਰ ਲਿਆ, ਚਲੋ ਅਗਲੇ ਨੇ ਜਿੰਨਾ ਵੀ ਕਰ ਲਿਆ, ਥੋੜਾ ਕਰ ਲਿਆ, ਬਾਹਲਾ ਕਰ ਲਿਆ, ਹੁਣ ਸੀਮਨ ਮਾੜਾ ਲੱਗ ਗਿਆ ਬਈ, ਉਹਦਾ ਮੇਰੇ ਹਿਸਾਬ ਨਾਲ ਕੋਈ ਫਾਇਦਾ ਨਹੀਂ, ਬੈਨੀਫਿਟ ਨਹੀਂ।
ਹਾਂਜੀ। ਹਾਂਜੀ। ਸੀ। ਹਾਂਜੀ। ਹਾਂਜੀ। ਹਾਂਜੀ।
ਤੇ ਉਹਦੇ ਲਈ ਕੋਈ ਹੈਗਾ ਜੀ ਆਪਾਂ ਨੂੰ ਚੰਗਾ ਸੀਮਨ ਪ੍ਰੋਵਾਈਡ ਕਰਾਉਣਾ ਜਾਂ?
ਸੀਮਨ ਬਾਈ ਜੀ ਲੋਕਲ ਤਕਰੀਬਨ 100 ਕਿਲੋਮੀਟਰ ਦੇ ਦਾਇਰੇ ਦਾਇਰੇ ਜਿੱਦਾਂ ਆਪਾਂ ਖੁਦ ਆਪ ਵੀ ਇਹ ਕਰਿਆ ਉਹਨੇ, ਜੋ ਕਿ ਕਸਟਮਰ ਚੰਗਾ ਮਤਲਬ ਪੂਰਾ ਇੰਟਰਸਟ ਰੱਖਦਾ ਵੀ ਚੰਗਾ ਸੀਮਨ ਲਵਾਉਣਾ।
ਠੀਕ ਹੈ ਜੀ। ਠੀਕ ਆ।
ਆਪਣੇ ਕੋਲੇ ਮੱਝਾਂ ਗਾਵਾਂ ਦਾ ਸੀਮਨ ਪੂਰਾ ਵਧੀਆ ਚੰਗਾ ਹੁੰਦਾ, ਵੀ ਜੇ ਕੋਈ ਜ਼ਿਆਦਾ ਦੂਰ ਆ ਤੇ ਆਪਣੇ ਤੋਂ ਬੰਦਾ ਸੀਮਨ ਆ ਕੇ ਲਿਜਾ ਵੀ ਸਕਦਾ।
ਠੀਕ ਹੈ ਜੀ, ਲਿਜਾ ਸਕਦਾ ਉਹ, ਜਾਣੀ ਕਿ ਨਾ ਪਹਿਲਾਂ ਕਾਲ ਜ਼ਰੂਰ ਕਰ ਲੇ, ਕਿਉਂਕਿ ਜੇ ਮੰਨ ਲਓ ਕਈ ਵਾਰ ਨਹੀਂ ਹੁੰਦਾ ਤਾਂ ਆਪਾਂ ਪ੍ਰੋਵਾਈਡ ਕਰਾ ਦਾਂਗੇ।
ਹਾਂਜੀ। ਹਾਂਜੀ। ਹਾਂਜੀ।
ਠੀਕ ਆ ਬਾਈ।
ਤੇ ਡਾਕਟਰ ਸਾਹਿਬ, ਹੋਰ ਗੱਲ ਹੈ, ਮੰਨ ਲਓ ਖਰਚਾ ਅਕੋਰਡਿੰਗ ਕਿੰਨਾ ਕੁ ਆ ਜਾਂਦਾ ਜੀ?
ਖਰਚਾ ਬਹੁਤ ਘੱਟ ਬਾਈ।
ਠੀਕ ਹੈ ਜੀ।
ਖਰਚਾ ਤਾਂ ਬਾਈ ਆਮ ਕਿਸਾਨ ਦੇ ਬਜਟ ਦੇ ਵਿੱਚ ਆ।
ਠੀਕ ਹੈ।
ਤੇ ਜੇ ਨਾਰਮਲ ਜਮਾਂ ਘੱਟ ਤੋਂ ਘੱਟ ਖਰਚਾ ਕਰਕੇ ਆਪਾਂ ਕਸਟਮਰ ਨੂੰ ਤਕਰੀਬਨ ਘੱਟ ਤੋਂ ਘੱਟ ਲੱਖ ਰੁਪਏ ਦਾ ਪਸ਼ੂ ਬਣਾ ਕੇ ਦਿੰਦੇ ਹਾਂ।
ਸਹੀ ਗੱਲ ਹੈ।
ਮਤਲਬ ਐਵਰੇਜ ਹੁਣ ਲੱਖ ਦੇ ਆਸੇ-ਪਾਸੇ ਪਸ਼ੂ ਰੇਟ ਚਲਾ ਗਿਆ ਸਾਰਿਆਂ ਦਾ।
ਹੈਗਾ, ਹੈਗਾ, ਚੰਗਾ ਪਸ਼ੂ ਹੈਗਾ ਜੀ, ਹੈਗਾ।
ਹਾਂਜੀ।
ਤੇ ਜਿਹੜੀ ਹੁਣ ਮੰਨ ਲਓ ਆਪਾਂ ਬਾਹਰ ਅਦਰ ਸਟੇਟ ਜਾਂ ਦੂਰ ਜ਼ਿਲ੍ਹੇ 'ਚ ਦਵਾਈ ਭੇਜਣੀ ਆ, ਹੁਣ ਕੋਰੀਅਰ ਰਾਹੀਂ ਭੇਜਦੇ, ਉਹ 100% ਟਰਸਟਡ ਆ ਜੀ?
ਹਾਂਜੀ, ਬਹੁਤ।
ਆਪਣਾ ਜ਼ਿੰਮੇਵਾਰੀ ਹੈ ਪਹੁੰਚਣ ਦੀ।
ਬਹੁਤ ਬਹੁਤ, ਤੀਜੇ ਦਿਨ ਪਹੁੰਚ ਜਾਂਦੀ ਹੈ ਜੀ।
ਤੀਜੇ ਦਿਨ ਪਹੁੰਚ ਜਾਂਦੀ ਆ।
ਜੇ ਕੋਈ ਮਤਲਬ ਕੋਰੀਅਰ ਦੇ ਵਿੱਚ ਮਤਲਬ ਮਿਸਟੇਕ ਆਉਂਦੀ ਆ, ਨਹੀਂ ਵੀ ਪਹੁੰਚਦੀ, ਤਾਂ ਉਹ ਇੱਕ ਅੱਧੇ ਦਿਨ ਵੱਧ ਲੱਗ ਜਾਂਦਾ, ਪਰ 101% ਮੈਡੀਸਨ ਪਹੁੰਚੂਗੀ।
ਜਾਣੀ ਉਹ ਤਾਂ ਚਲੋ ਕਈ ਵਾਰ ਐਤਵਾਰ ਆ ਜਾਂਦਾ ਗਾ, ਉਹਦੇ ਕਾਰਨ ਇੱਕ ਅੱਧਾ ਦਿਨ ਵੱਧ, ਜਾਣੀ ਉੱਦਾਂ ਨੀ ਗਾ ਬਈ ਦਵਾਈ ਰਾਹ 'ਚ ਰਹਿ ਜੂਗੀ।
ਹਾਂਜੀ। ਬਹੁਤ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਮੈਡੀਸਨ ਕੋਰੀਅਰ ਕੀਤੀ ਹੈ ਜੀ ਤੇ ਬੜੀਆਂ ਕਾਲਾਂ, ਬੜੇ ਕਸਟਮਰ ਖੁਸ਼ ਆ।
ਠੀਕ ਹੈ ਜੀ। ਇੱਕ ਜੀ ਆਪਦਾ ਦੋ ਨੰਬਰ ਦੇ ਦਿਓ ਕੋਈ ਵੀ ਆਪਦੇ, ਜਿਹੜੇ ਤੁਸੀਂ ਹਰ ਵਕਤ ਅਟੈਂਡ ਕਰਦੇ ਹੋ।
ਹਾਂਜੀ। ਹਾਂਜੀ।
ਨੰਬਰ ਦੱਸ ਦਿਓ।
98147 73161।
ਠੀਕ ਹੈ ਜੀ।
95858 00013।
ਠੀਕ ਹੈ ਜੀ, ਇੱਕ ਵਾਰੀ ਹੋਰ ਦੱਸ ਦਿਓ।
97382 8006। ਇਹ ਤਿੰਨੇ ਨੰਬਰ ਆਪਣੇ ਚੱਲਦੇ ਆ ਜੀ।
ਠੀਕ ਹੈ ਜੀ। ਚੱਲਦੇ ਆ ਜੀ।
98147 73161, 95858 00013।
ਕਿੰਨੇ ਤੋਂ ਕਿੰਨੇ ਸਮੇਂ ਤੱਕ ਕਾਲ ਕਰ ਸਕਦੇ ਆ ਜੀ?
ਬਸ ਮਾਰਨਿੰਗ ਤਕਰੀਬਨ 8 ਵਜੇ ਤੋਂ ਬਾਅਦ ਜੀ, ਰਾਤ ਦੇ 8-9 ਤਾਂ ਵੱਜ ਹੀ ਜਾਂਦੇ ਕੰਮ ਦੇ ਜੀ।
ਠੀਕ ਹੈ ਜੀ। ਸਹੀ ਗੱਲ, ਚਲੋ।
ਹਾਂਜੀ। ਕਿਸੇ ਵੀ ਕਸਟਮਰ ਨੇ ਆਉਣਾ, ਕਾਲ ਕਰਕੇ ਆਇਓ ਜੀ।
ਪਹਿਲਾਂ ਤਾਂ ਬਾਈ ਨੇ, ਠੀਕ ਹੈ ਜੀ, ਸਹੀ ਗੱਲ ਆ ਜੀ।
ਹਾਂਜੀ, ਕਿਉਂਕਿ ਫੀਲਡ ਦੇ ਵਿੱਚ ਕਈ ਵਾਰ ਬਾਹਰ ਹੁੰਦੇ ਆ, ਕਸਟਮਰ ਦਾ ਕਿਹਦਾ ਗੇੜਾ ਨਾ ਵੱਜੇ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਸੇਵਕ, ਇੱਕ ਵਾਰੀ ਫੇਰ ਮੇਰੇ ਚੈਨਲ ਵੱਲੋਂ ਤੁਹਾਨੂੰ ਵਧਾਈਆਂ ਕਿ ਆਪਣੇ ਸਾਰੇ ਪਸ਼ੂ ਕਨਸੀਵ ਹੋਏ ਆ। ਹੋਰ ਵੀ ਆਪਣੇ ਚੈਨਲ ਤੇ ਡਾਕਟਰ ਸਾਹਿਬ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਤੇ ਕੋਈ ਸ਼ਬਦ ਡਾਕਟਰ ਸਾਹਿਬ ਵਾਸਤੇ ਜੀ?
ਡਾਕਟਰ ਸਾਹਿਬ ਦਾ ਜੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜਾ ਸਾਨੂੰ ਗਾਂਹ ਵਧਣ ਨੂੰ ਬਹੁਤ ਬਹੁਤ
ਠੀਕ ਹੈ ਜੀ। ਠੀਕ ਹੈ ਜੀ।
ਗੁਰੂ ਗੁਰੂ ਸਾਹਿਬ ਦੀ
ਧੰਨਵਾਦ ਡਾਕਟਰ ਸਾਹਿਬ ਦਾ ਜੀ। ਹਾਂਜੀ।
ਠੀਕ ਠੀਕ ਹੈ, ਧੰਨਵਾਦ ਡਾਕਟਰ ਸਾਹਿਬ।
ਕਿਰਪਾ ਨਾਲ।
ਹੋਰ ਮੌਕਾ ਦਿਓ, ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿੰਨਾ ਹੋ ਸਕੇ ਲੋਕਾਂ ਦਾ ਫਾਇਦਾ ਹੋਵੇ।
ਓਕੇ, ਧੰਨਵਾਦ।
ਬਾਕੀ ਨੰਬਰ ਸਕਰੀਨ ਉੱਤੇ ਚੱਲਦੇ ਰਹਿਣੇ ਆ, ਕਨੈਕਟ ਡਾਕਟਰ ਸਾਹਿਬ ਨਾਲ ਕਰ ਸਕਦੇ। ਧੰਨਵਾਦ।